ਪੰਜਾਬ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਨੀਤੀ ਆ, ਉਹਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ। ਕੁਝ ਸਮਾਜਿਕ ਕਾਰਕੁਨਾਂ ਨੇ, ਦੋ ਸਮਾਜਿਕ ਕਾਰਕੁਨਾਂ ਨੇ, ਨਵਿੰਦਰ ਪੀ ਕੇ ਸਿੰਘ ਤੇ ਸਮਿਤਾ ਕੌਰ ਨੇ ਪੀਆਈਐਲ ਦਾਇਰ ਕੀਤੀ ਹੈ ਹਾਈ ਕੋਰਟ ਦੇ ਵਿੱਚ। ਉਹਨਾਂ ਨੇ ਕਿਹਾ ਵਾ ਕਿ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਜਿਹੜੀਆਂ ਸੇਫਗਾਰਡ ਸੀ, ਉਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਵਾ ਕਿ ਇਹਦੇ 'ਚ ਜਿਹੜੀ ਬਣਦਾ ਢੁਕਵਾਂ ਮੁਆਵਜ਼ਾ ਨਹੀਂ ਦਿੱਤਾ ਗਿਆ ਦਿੱਤਾ ਜਾ ਰਿਹਾ ਔਰ ਨਾਲ ਹੀ ਜਿਹੜੀ ਵਾਹੀਯੋਗ ਉਪਜਾਊ ਜ਼ਮੀਨ ਆ, ਉਹਨੂੰ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਸਮਾਜ ਤੇ ਵਾਤਾਵਰਣ ਦੇ ਉੱਤੇ, ਦੋਵਾਂ ਦੇ ਉੱਤੇ ਬਹੁਤ ਭਾਰੀ ਅਸਰ ਪਵੇਗਾ। ਪੀਆਈਐਲ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜੀ ਦੋ ਹਜ਼ਾਰ ਤੇਰਾਂ ਦੀ ਨੀਤੀ ਬਣੀ ਹੋਈ ਸੀ, right to fair compensation and transparency, ਉਹਦੀ ਵੀ ਇਸ ਨਵੀਂ ਨੀਤੀ ਦੇ ਤਹਿਤ ਉਲੰਘਣਾ ਹੋ ਰਹੀ ਆ। ਸੋ ਇਸ ਪੀਆਈਐਲ ਦੇ ਜ਼ਰੀਏ ਜਿਹੜੀ ਨਵੀਂ ਨੀਤੀ ਆ, ਜਿਹੜੀ ਪੰਜਾਬ ਸਰਕਾਰ ਲਿਆਉਣਾ ਚਾਹ ਰਹੀ ਆ, ਉਹਦੇ ਤੇ ਰੋਕ ਲਾਉਣ ਵਾਸਤੇ ਕਿਹਾ ਗਿਆ। ਆਪਾਂ ਨੂੰ ਪਤਾ ਹੀ ਆ ਕਿ ਪਿਛਲੇ ਕਾਫੀ ਹਫ਼ਤਿਆਂ ਤੋਂ, ਕੁਝ ਹਫ਼ਤਿਆਂ ਤੋਂ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਦੀ ਸਾਰੇ ਪਾਸਿਓਂ ਵਿਰੋਧੀ ਧਿਰਾਂ ਵੱਲੋਂ, ਕਿਸਾਨੀ ਜਥੇਬੰਦੀਆਂ ਵੱਲੋਂ ਵਿਰੋਧ ਹੋ ਰਿਹਾ ਵਾ। ਉਹਨਾਂ ਨੂੰ ਲੱਗਦਾ ਵਾ ਕਿ ਬੜੀ ਉਪਜਾਊ ਜ਼ਮੀਨ ਜਿਹੜੀ ਆ, ਉਹਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹਦੇ ਵਾਸਤੇ ਪੰਜਾਬ ਦੀ ਆਪ ਲੀਡਰਸ਼ਿਪ ਦੇ ਇਲਾਵਾ ਦਿੱਲੀ ਦੀ ਜਿਹੜੀ ਆਪ ਦੀ ਲੀਡਰਸ਼ਿਪ ਆ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਰਾਘਵ ਚੱਢਾ, ਸੰਦੀਪ ਪਾਠਕ ਵਗੈਰਾ ਜਿਹੜੇ ਨੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਵਾ। ਦੇਖਦੇ ਹਾਂ ਕਿ ਹਾਈ ਕੋਰਟ ਇਹਦੇ ਬਾਰੇ ਕੀ ਰੁਖ ਅਪਣਾਉਂਦਾ ਵਾ। ਜੇ ਹਾਈ ਕੋਰਟ ਨੇ ਇਹਦਾ ਨੋਟਿਸ ਲੈ ਲਿਆ ਔਰ ਪੀਆਈਐਲ ਨੂੰ ਐਡਮਿਟ ਕਰ ਲਿਆ ਤੇ ਪੰਜਾਬ ਸਰਕਾਰ ਵਾਸਤੇ ਬਹੁਤ ਵੱਡਾ ਧੱਕਾ ਹੋਊਗਾ, ਬਹੁਤ ਵੱਡੀ ਸੈਟਬੈਕ ਹੋਊਗੀ ਔਰ ਇਹਦਾ ਫਿਰ ਆਬਵੀਅਸਲੀ ਇਹ ਜਿਹੜੀ ਨੀਤੀ ਆ, ਕੁਝ ਮਹੀਨਿਆਂ ਵਾਸਤੇ ਡਿਲੇ ਹੋ ਜਾਊਗੀ, ਇਹਨੂੰ ਇੰਪਲੀਮੈਂਟ ਪੰਜਾਬ ਸਰਕਾਰ ਨਹੀਂ ਕਰ ਸਕੂਗੀ। ਔਰ ਜੇ ਕਿਤੇ ਕੁਝ ਮਹੀਨੇ ਦਾ ਟ੍ਰਾਇਲ ਚੱਲੂਗਾ ਔਰ ਉਸ ਤੋਂ ਬਾਅਦ ਜਦੋਂ ਫੈਸਲਾ ਆਊਗਾ, ਜੇ ਪੰਜਾਬ ਸਰਕਾਰ ਦੇ ਖਿਲਾਫ ਫੈਸਲਾ ਚਲਾ ਗਿਆ ਤੇ ਪੰਜਾਬ ਸਰਕਾਰ ਨੂੰ ਫਿਰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਤੇ ਇਹਦਾ ਮਤਲਬ ਹੈ ਉਦੋਂ ਤੱਕ ਫਿਰ ਚੋਣਾਂ ਆ ਜਾਣਗੀਆਂ। ਸੋ ਇਹਦੇ ਇਹਦੇ ਬੜੇ ਇੰਪੋਰਟੈਂਟ ਮਾਇਨੇ ਨੇ ਇਸ ਪੀਆਈਐਲ ਦੇ ਔਰ ਦੇਖਦੇ ਹਾਂ ਕਿ ਹਾਈ ਕੋਰਟ ਇਹਦੇ ਬਾਰੇ ਕੀ ਰੁਖ ਅਪਣਾਉਂਦਾ ਵਾ। ਮੈਂ ਦੱਸਣਾ ਚਾਹੁੰਦਾ ਹਾਂ ਕਿ ਆਲਮੋਸਟ ਇਸ ਨੀਤੀ ਦੇ ਤਹਿਤ ਪੰਜਾਬ ਸਰਕਾਰ ਕਰੀਬ ਪੈਂਹਠ ਹਜ਼ਾਰ ਏਕੜ ਸਤਾਈ ਸ਼ਹਿਰਾਂ ਦੇ ਵਿੱਚ ਅਕਵਾਇਰ ਕਰਨ ਜਾ ਰਹੀ ਆ, ਜਿਹਦੇ ਵਿੱਚੋਂ ਕਰੀਬ ਚੌਵੀ ਹਜ਼ਾਰ ਏਕੜ ਸਿਰਫ ਲੁਧਿਆਣੇ ਦੇ ਲਾਗੇ ਦਾਖਾ ਏਰੀਆ ਦੇ ਵਿੱਚ ਚੌਵੀ ਪੱਚੀ ਤੀਹ ਬੱਤੀ ਪਿੰਡਾਂ ਦਾ ਏਰੀਆ ਅਕਵਾਇਰ ਹੋਣਾ ਵਾ। ਸੋ ਦੇਖਦੇ ਹਾਂ ਕਿ ਹਾਈ ਕੋਰਟ ਇਹਦੇ ਉੱਪਰ ਕੀ ਰੁਖ ਬਣਾਉਂਦਾ, ਜਿੱਥੇ ਇੱਕ ਪੀਆਈਐਲ ਦਾਇਰ ਹੋਈ ਆ। ਹੁਣ ਵਧਦੇ ਹਾਂ ਦੂਸਰੀ ਖਬਰ ਵੱਲ। ਸੁਪਰੀਮ ਕੋਰਟ ਨੇ ਪੰਜਾਬ ਦੀ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੀ ਜਿਹੜੀ ਪਟੀਸ਼ਨ ਸੀ, ਉਹਨੂੰ ਸੁਣਨ ਤੋਂ ਨਾ ਕਰ ਦਿੱਤੀ ਆ। ਇਹ ਪੁਰਾਣਾ ਪਿਛਲੇ ਸਾਲ ਦਾ ਮਸਲਾ ਵਾ, ਕਿਉਂਕਿ ਹਰ ਸਾਲ ਜਿਹੜਾ ਬੀਬੀਐਮਬੀ ਦਾ ਪਾਣੀ ਆ, ਉਹਦੀ ਇੱਕ ਲਿਮਿਟ ਬੰਨ੍ਹੀ ਹੁੰਦੀ ਆ। ਸੋ ਪੰਜਾਬ ਸਰਕਾਰ ਨੇ ਪਿਛਲੀ ਅਪ੍ਰੈਲ ਮਈ ਦੇ ਵਿੱਚ ਕਿਹਾ ਕਿ ਜਿਹੜੀ ਲਿਮਿਟ ਆ, ਹਰਿਆਣਾ ਦੀ ਲਿਮਿਟ ਆ, ਹਰਿਆਣਾ ਉਸ ਤੋਂ ਵੱਧ ਪਾਣੀ ਲੈਣਾ ਚਾਹੁੰਦਾ ਵਾ। ਪਾਣੀ ਕੁਝ ਪੰਜਾਬ ਨੇ ਦੇ ਦਿੱਤਾ, ਲੇਕਿਨ ਪੰਤਾਲੀ ਸੌ ਕਿਊਸਿਕ ਹੋਰ ਵਾਧੂ ਪਾਣੀ ਜਦੋਂ ਹਰਿਆਣਾ ਨੇ ਮੰਗਿਆ ਤੇ ਪੰਜਾਬ ਨੇ ਉਹਦੀ ਨਾ ਕਰ ਦਿੱਤੀ। ਬੀਬੀਐਮਬੀ ਨੇ ਹੁਕਮ ਦਿੱਤੇ ਕੇਂਦਰ ਨੇ, ਕੇਂਦਰ ਦੇ ਹੋਮ ਸੈਕਟਰੀ ਨੇ ਇੱਕ ਮੀਟਿੰਗ ਲਈ, ਉਹਦੇ 'ਚ ਹੁਕਮ ਹੋਏ ਪੰਜਾਬ ਨੂੰ ਕਿ ਤੁਸੀਂ ਪਾਣੀ ਰਿਲੀਜ਼ ਕਰੋ। ਇਹਦੇ ਖਿਲਾਫ ਪੰਜਾਬ ਸਰਕਾਰ ਜਿਹੜੀ ਆ ਉਹ ਹਾਈ ਕੋਰਟ ਗਈ। ਹਾਈ ਕੋਰਟ ਨੇ ਕਿਹਾ ਕਿ ਇੱਕ ਹਿਊਮੈਨਿਟੇਰੀਅਨ ਗਰਾਊਂਡ ਤੇ ਪੰਜਾਬ ਨੂੰ ਹਰਿਆਣਾ ਨੂੰ ਪਾਣੀ ਦੇਣਾ ਚਾਹੀਦਾ ਵਾ, ਸੋ ਉਹਨਾਂ ਨੇ ਪੰਜਾਬ ਨੂੰ ਰਿਲੀਫ ਨਹੀਂ ਦਿੱਤੀ। ਉਹਦੇ ਖਿਲਾਫ ਪੰਜਾਬ ਸਰਕਾਰ ਹੁਣ ਸੁਪਰੀਮ ਕੋਰਟ ਗਈ ਸੀ, ਲੇਕਿਨ ਸੁਪਰੀਮ ਕੋਰਟ ਦੇ ਵਿੱਚੋਂ ਵੀ ਉਹਨੂੰ ਰਾਹਤ ਨਹੀਂ ਮਿਲੀ। ਮੇਰਾ ਮੰਨਣਾ ਵਾ ਕਿ ਇਹ ਪਿਛਲੇ ਸਾਲ ਦਾ ਮਸਲਾ ਵਾ, ਉਹ ਉੱਥੇ ਹੁਣ ਟਲ ਗਿਆ। ਹੁਣ ਅਗਲੇ ਸਾਲ ਦੀ ਨਵੀਂ ਲਿਮਿਟ ਬੰਨ੍ਹੀ ਗਈ ਆ ਔਰ ਇਸ ਲਿਮਿਟ ਦੇ ਉੱਤੇ ਨਿਗਰਾਨੀ ਰੱਖਣੀ ਚਾਹੀਦੀ ਪੰਜਾਬ ਸਰਕਾਰ ਨੂੰ। ਹਰ ਮਹੀਨੇ ਦੇ ਅੰਕੜੇ ਜਿਹੜੇ ਨੇ ਉਹ ਜਨਤਕ ਕਰਨੇ ਚਾਹੀਦੇ ਆ ਔਰ ਜਦੋਂ ਹੀ ਹਰਿਆਣਾ ਜਾਂ ਕੋਈ ਸਟੇਟ ਦਾ ਜਿਹੜੀ ਲਿਮਿਟ ਆ ਉਹ ਤੋਂ ਵੱਧ ਪਾਣੀ ਜਾਣ ਲੱਗ ਪਵੇ ਤਾਂ ਉਸੇ ਵੇਲੇ ਉਹਨੂੰ ਫਲੈਗ ਕਰਨਾ ਚਾਹੀਦਾ। ਪਿਛਲੇ ਸਾਲ ਦੇ ਮਸਲੇ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਹੁਣ ਚੈਲੰਜ ਕਰਨਾ ਕਰਨ ਦਾ ਕੋਈ ਮਾਇਨਾ ਨਹੀਂ, ਕਿਉਂਕਿ ਜਿਵੇਂ ਹੁਣ ਸੁਪਰੀਮ ਕੋਰਟ ਨੇ ਪੰਜਾਬ ਦੀ ਪਟੀਸ਼ਨ ਸੁਣਨ ਤੋਂ ਨਾ ਕਰ ਦਿੱਤੀ ਹੈ, ਪੰਜਾਬ ਵਾਸਤੇ ਸੈਟਬੈਕ ਆ। ਸੋ ਇਹਦੇ ਨਾਲੋਂ ਬੈਟਰ ਹੁੰਦਾ ਕਿ ਪੰਜਾਬ ਸਰਕਾਰ ਆਪਣੀ ਪਟੀਸ਼ਨ ਨੂੰ ਵਾਪਸ ਲੈ ਲੈਂਦੀ ਔਰ ਅੱਗੇ ਤੋਂ ਸਖਤ ਨਿਗਰਾਨੀ ਜਿਹੜੀ ਆ ਮੰਥ ਬਾय ਮੰਥ ਉਹਨੂੰ ਮੋਨੀਟਰ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਕਰਦੀ। ਤੀਸਰੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਲੀਡਰਾਂ ਤੋਂ ਕਾਂਗਰਸ ਹਾਈ ਕਮਾਂਡ ਨੇ ਭੂਪੇਸ਼ ਬਘੇਲ ਬਘੇਲ ਦੇ ਥਰੂ ਫੀਡਬੈਕ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਕਾਂਗਰਸ ਦੀ ਜਿਹੜੀ ਜਿਹੜੀ ਯੂਨਿਟ ਹੈ ਉਹਦੀ ਕੀ ਸਥਿਤੀ ਹੈ, ਕੀ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਯੋਗ ਹੈ, ਚੰਗਾ ਮੁਕਾਬਲਾ ਦੇ ਸਕਦੀ ਹੈ। ਇਹਦੇ ਉੱਪਰ ਬਹੁਤ ਸਾਰੇ ਲੀਡਰਾਂ ਨੇ ਜਿਹੜੀ ਫੀਡਬੈਕ ਦਿੱਤੀ ਆ ਕਾਂਗਰਸ ਹਾਈ ਕਮਾਂਡ ਨੂੰ, ਉਹ ਇਹ ਵਾ ਕਿ ਪੰਜਾਬ ਦੀ ਯੂਨਿਟ ਦੇ ਵਿੱਚ ਵੱਡੇ ਪੱਧਰ ਤੇ ਫੇਰ ਬਦਲ ਦੀ, ਸਟਰੈਂਥਨ ਕਰਨ ਦੀ ਲੋੜ ਹੈ। ਨਵਾਂ ਪ੍ਰਧਾਨ, ਇਸ ਵੇਲੇ ਰਾਜਾ ਵੜਿੰਗ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਬਹੁਤਾ ਸਮਾਂ ਉਹ ਦਿੱਲੀ ਲਾਉਣਾ ਪੈਂਦਾ ਉਹਨਾਂ ਨੂੰ। ਸੋ ਇਸ ਕਰਕੇ ਇੱਕ ਤੇ ਮੰਗ ਬਹੁਤ ਹਲਕਿਆਂ 'ਚੋਂ ਇਹ ਉੱਠ ਰਹੀ ਹੈ ਕਿ ਨਵਾਂ ਪ੍ਰਧਾਨ ਚੁਣਨਾ ਚਾਹੀਦਾ ਵਾ। ਦੂਸਰੀ ਮੰਗ ਇਹ ਆ ਕਿ ਜਿਹੜੀ ਲੜਾਈ ਆਪਸ ਦੇ ਵਿੱਚ ਉਹਨੂੰ ਸੁਲਝਾਇਆ ਜਾਵੇ ਔਰ ਬਹੁਤੇ ਲੀਡਰਾਂ ਨੂੰ ਟਾਸਕ ਦਿੱਤੇ ਜਾਣ ਤਾਂ ਕਿ ਉਹ ਆਪਣੇ ਆਪਣੇ ਕੰਮ 'ਚ ਬਿਜ਼ੀ ਹੋ ਜਾਣ ਔਰ ਇਹ ਜਿਹੜੀ ਅੰਦਰੂਨੀ ਫੁੱਟ ਆ ਉਹਦੇ ਕਰਕੇ ਪਾਰਟੀ ਦਾ ਨੁਕਸਾਨ ਨਾ ਹੋਵੇ। ਇੱਕ ਇੱਕ ਫੀਲਿੰਗ ਆ ਕਿ ਲੁਧਿਆਣਾ, ਜਲੰਧਰ ਇਹ ਜ਼ਿਮਨੀ ਚੋਣਾਂ ਜੇ ਪਾਰਟੀ ਹਾਰੀ ਆ ਤੇ ਅੰਦਰੂਨੀ ਫੁੱਟ ਕਰਕੇ ਹਾਰੀ ਆ, ਪ੍ਰੋਪਰ ਕੈਂਪੇਨਿੰਗ ਨਹੀਂ ਹੋ ਸਕੀ। ਸੋ ਦੋ ਹਜ਼ਾਰ ਸਤਾਈ ਚੋਣਾਂ ਵਾਸਤੇ ਔਰ ਉਸ ਤੋਂ ਪਹਿਲਾਂ ਤਰਨਤਾਰਨ ਦੀ ਇੱਕ ਜ਼ਿਮਨੀ ਚੋਣ ਵੀ ਆ ਰਹੀ ਆ, ਉਹਦੇ ਵਾਸਤੇ ਲੀਡਰਾਂ ਨੇ, ਪੰਜਾਬ ਦੇ ਲੀਡਰਾਂ ਨੇ ਹਾਈ ਕਮਾਂਡ ਨੂੰ ਕਿਹਾ ਵਾ ਕਿ ਵੱਡੇ ਪੱਧਰ ਤੇ ਫੇਰ ਬਦਲ ਦੀ, ਰੀਵੈਂਪਿੰਗ ਦੀ ਲੋੜ ਹੈ ਪੰਜਾਬ ਦੀ ਯੂਨਿਟ ਨੂੰ। ਦੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਪੰਜਾਬ ਯੂਨਿਟ ਦੇ ਵਿੱਚ ਕਿਹੋ ਜਿਹੇ ਫੇਰ ਬਦਲ ਆਉਂਦੇ ਆ, ਜੇ ਆਉਂਦੇ ਆ। ਲਾਸਟ ਖਬਰ ਤੇ ਪਹੁੰਚਦੇ ਆਪਾਂ। ਖਟਕੜ ਕਲਾਂ, ਸ਼ਹੀਦ ਆਜ਼ਮ ਦਾ ਜੱਦੀ ਪਿੰਡ ਜਿਹੜਾ ਵਾ ਸ਼ਹੀਦ ਆਜ਼ਮ ਭਗਤ ਸਿੰਘ ਦਾ, ਉੱਥੇ ਕੱਲ ਸੋਮਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਹੈਰੀਟੇਜ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ। ਕਰੀਬ ਚੁਰੰਜਾ ਕਰੋੜ ਦਾ ਖਰਚਾ ਹੋਣਾ ਵਾ ਇਸ ਹੈਰੀਟੇਜ ਕੰਪਲੈਕਸ ਦੇ ਵਿੱਚ। ਉਹਦੇ ਕੰਪਲੈਕਸ ਦੇ ਉੱਪਰ ਖਰਚ ਹੋਣਾ ਵਾ। ਔਰ ਇਸ ਮੌਕੇ ਤੇ ਵੈਸੇ ਤਾਂ ਇਹ ਬੜੀ ਚੰਗੀ ਗੱਲ ਹੈ ਕਿ ਉੱਥੇ ਇੱਕ ਹੈਰੀਟੇਜ ਕੰਪਲੈਕਸ ਸ਼ੁਰੂ ਹੋ ਰਿਹਾ ਵਾ, ਕਿਉਂਕਿ ਆਲਰੇਡੀ ਉੱਥੇ ਇੱਕ ਮਿਊਜ਼ੀਅਮ ਹੈ। ਬਹੁਤ ਸਾਰੇ ਲੋਕੀ ਉੱਥੇ ਸ਼ਹੀਦ ਆਜ਼ਮ ਨੂੰ ਸ਼ਰਧਾਂਜਲੀ ਦੇਣ ਵਾਸਤੇ ਹਰ ਸਾਲ ਜਾਂਦੇ ਆ। ਆਮ ਤੌਰ ਤੇ ਸ਼ਰਧਾਲੂ ਤੋਂ ਸ਼ਰਧਾਲੂਆਂ ਤੋਂ ਇਲਾਵਾ ਜਿਹੜੇ ਆਮ ਸੈਲਾਨੀ ਨੇ, ਟੂਰਿਸਟ ਨੇ, ਉਹ ਵੀ ਖਟਕੜ ਕਲਾਂ ਦੇ ਵਿੱਚ ਰੁਕ ਕੇ ਸ਼ਹੀਦ ਆਜ਼ਮ ਦਾ ਜਿਹੜਾ ਮਿਊਜ਼ੀਅਮ ਹੈ ਉਹਨੂੰ ਵਿਜ਼ਿਟ ਜ਼ਰੂਰ ਕਰਦੇ ਆ। ਲੇਕਿਨ ਮੈਨੂੰ ਜਿਹੜੀ ਗੱਲ ਅਜੀਬੋ ਗਰੀਬ ਲੱਗੀ ਉਹ ਇਹ ਸੀ ਕਿ ਇਸ ਮੌਕੇ ਤੇ ਵੀ, ਇਸ ਸੰਗੀਨ ਸੋਲਮ ਮੌਕੇ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵਿਰੋਧੀਆਂ ਨੂੰ ਰਗੜੇ ਲਾਏ। ਅਮਰਿੰਦਰ ਸਿੰਘ, ਸੁਖਬੀਰ ਬਾਦਲ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਹਾ ਕਿ ਉਹਨਾਂ ਨੇ ਕਿਵੇਂ ਪੰਜਾਬ ਨੂੰ ਬਰਬਾਦ ਕੀਤਾ ਵਾ। ਇਹੋ ਜਿਹੇ ਮੌਕੇ ਤੇ ਇਹੋ ਜਿਹੀ ਸਿਆਸੀ ਗੱਲ ਕਰਨੀ ਜਿਹੜੀ ਹੈ ਉਹ ਸ਼ੋਭਾ ਨਹੀਂ ਦਿੰਦੀ, ਔਰ ਉਹ ਵੀ ਮੁੱਖ ਮੰਤਰੀ ਤੋਂ ਡੈਫੀਨਿਟਲੀ ਸ਼ੋਭਾ ਨਹੀਂ ਦਿੰਦੀ। ਪਤਾ ਨਹੀਂ ਕਿਉਂ ਮੁੱਖ ਮੰਤਰੀ ਇਹੋ ਜਿਹੇ ਇਹੋ ਜਿਹੇ ਮੌਕਿਆਂ ਨੂੰ ਵੀ ਇੱਕ ਸਿਆਸੀ ਰੂਪ ਦੇਣ ਦੀ ਕੋਸ਼ਿਸ਼ ਹਰ ਵਾਰੀ ਕਰਦੇ ਆ। ਸੋ ਇਹ it was in bad taste, ਇਹ ਮੇਰਾ ਮੰਨਣਾ ਵਾ, ਨਾਟ ਬਿਫਿਟਿੰਗ ਦੀ ਓਕੇਜ਼ਨ। ਔਰ ਵੈਸੇ ਵੀ ਇਹ ਜਿਹੜੀ ਯਾਦਗਾਰ ਬਣਾਈ ਬਣਾਈ ਜਾ ਰਹੀ ਆ, ਹੈਰੀਟੇਜ ਕੰਪਲੈਕਸ ਬਣਾਇਆ ਜਾ ਰਿਹਾ ਜਾਂ ਜਿਹੜੇ ਮਿਊਜ਼ੀਅਮ ਆ, ਉਹਦੀ ਦੇਖ ਰੇਖ, ਅਪਕੀਪ ਜਿਹੜੀ ਆ, ਅਸਲੀ ਸ਼ਰਧਾਂਜਲੀ ਇਹ ਹੋਊਗੀ ਜੇ ਆਪਾਂ ਉਹਦੀ ਅਪਕੀਪ ਚੰਗੀ ਤਰ੍ਹਾਂ ਕਰ ਸਕੀਏ। ਪਿੱਛੇ ਜੇ ਆਪਾਂ ਵੇਖਿਆ ਸੀ ਕਿ ਬਿਜਲੀ ਕੱਟੀ ਗਈ ਸੀ ਉੱਥੇ। ਸੋ ਉਹਦੀ ਅਪਕੀਪ ਵਾਸਤੇ, ਪ੍ਰੋਪਰ ਮੇਨਟੇਨੈਂਸ ਵਾਸਤੇ ਇੱਕ ਕਮੇਟੀ ਬਣਨੀ ਚਾਹੀਦੀ ਆ ਔਰ ਕਮੇਟੀ ਨੂੰ ਰੈਗੂਲਰਲੀ ਫੰਡਿੰਗ ਹੋਣੀ ਚਾਹੀਦੀ ਆ ਔਰ ਉਹਨਾਂ ਤੋਂ ਰਿਪੋਰਟ ਲੈਣੀ ਚਾਹੀਦੀ ਆ ਕਿ ਉੱਥੇ ਕਿੰਨੇ ਲੋਕ ਆਏ, ਹੋਰ ਕੀ ਕਰਨ ਦੀ ਲੋੜ ਹੈ। ਸੋ ਅਪਕੀਪ ਬਹੁਤ ਜ਼ਰੂਰੀ ਆ ਔਰ ਇਹੋ ਜਿਹੇ ਮੌਕੇ ਤੇ ਖਾਸ ਕਰਕੇ ਸ਼ਹੀਦ ਆਜ਼ਮ ਦੇ ਜੱਦੀ ਪਿੰਡ ਜਾ ਕੇ ਕੋਈ ਸਿਆਸੀ ਗੱਲਬਾਤ ਨਹੀਂ ਹੋਣੀ ਚਾਹੀਦੀ, ਇਹ ਮੇਰਾ ਮੰਨਣਾ ਹੈ।